ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਕਲੱਬ ਟੋਟਲ ਆਈ ਆ, ਅਸੀਂ ਉਹਨਾਂ ਦੇ ਵੀ ਰਿਣੀ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਤੇ ਭਿੱਖੀਵਿੰਡ ਦੀ ਟੋਟਲ ਪ੍ਰੈਸ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਉਹ ਆਪਦੇ ਬੜੇ ਰੁਝੇਵੇਂ ਛੱਡ ਕੇ ਆਏ ਆ, ਅਸੀਂ ਭਿੱਖੀਵਿੰਡ ਪ੍ਰੈਸ ਕਲੱਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਤੇ ਅੱਜ ਦਾ ਜਿਹੜਾ ਇਹ ਦਿਨ ਆ, 23 ਮਾਰਚ ਦੇ ਸ਼ਹੀਦ ਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੁਣੀ, ਜਿਨ੍ਹਾਂ ਅੱਜ ਦੇ ਦਿਨ ਭੈਣੋ ਤੇ ਭਰਾਓ ਬੜੀ ਲਾਸਾਨੀ ਕੁਰਬਾਨੀ ਦਿੱਤੀ ਆ, ਉਹਨਾਂ ਦੀ ਸ਼ਹਾਦਤ ਨੂੰ ਆਪਾਂ ਯਾਦ ਕਰ ਰਹੇ ਹਾਂ। ਯੋਧਿਆਂ ਨੂੰ ਯਾਦ ਕੀਤਾ ਜਾਂਦਾ ਜਿਹੜੇ ਲੋਕਾਂ ਲਈ ਕੁਝ ਕਰਕੇ ਗਏ ਹੋਣ। शहीदों की चिताओं पे लगेंगे हर बरस मेले, वतन को मरने वाले का यही निशान होगा। ਮੇਰਾ ਦੱਸਣ ਦਾ ਭਾਵ, ਜਿਹੜੇ ਲੋਕ ਦੇਸ਼ ਲਈ ਕੁਰਬਾਨ ਹੋ ਕੇ ਗਏ ਆ, 23-23 ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸੇ ਚੁੰਮੇ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾਂ ਨੇ। ਤੇ ਅੱਜ ਵੀ 23 ਸਾਲ ਦੇ ਮੁੰਡੇ ਨੂੰ ਮਾਂ ਬਾਜ਼ਾਰ 'ਚ ਸੌਦਾ ਲੈਣ ਨਹੀਂ ਭੇਜਦੀ ਕਿ ਕਿਤੇ ਗਲਤ ਨਾ ਲੈ ਆਵੇ। ਇਹ ਯੋਧਾ ਉਹ ਆ ਜਿਹੜਾ 23 ਸਾਲ ਦੀ ਉਮਰ 'ਚ ਫਾਂਸੀ ਦਾ ਰੱਸਾ ਜਿਹਨੇ ਚੁੰਮਿਆ।
ਬਹਿ ਵੈਸੇ ਤੂੰ ਵਾਪਸ ਮੁੜ ਆਇਆ ਬਾਪ ਮੇਰਾ, ਤੇ ਉਹ ਵਾਪਸ ਛੱਡ ਲਿਆ। ਫਿਰ ਉਹ ਥਾਣੇਦਾਰ ਨੇ, ਉਹਨੇ ਆਉਂਦੇ ਉਹਦੇ ਕੋਲ ਲਾਗੇ ਪੀਪੀ ਪਈ ਆ, ਮੱਥੇ ਮਾਰੀ ਤੇ ਬਾਪ ਮੇਰੇ ਨੇ ਉਹਦੇ ਚੁੱਕਣਾ ਜੀ ਮਾਰਤਾ, ਫਿਰ ਦੋਨਾਂ ਹੋ ਗਿਆ ਤੇ ਪੈ ਗਏ ਪੁਲਿਸ ਵਾਲੇ ਤੇ ਥਾਣੇਦਾਰ ਕਹਿੰਦਾ ਇਹਨੂੰ ਮੈਂ ਦਰਿਆ
ਅਸੀਂ 23 ਮਾਰਚ ਦੇ ਸ਼ਹੀਦਾਂ ਨੂੰ ਭਿੱਖੀਵਿੰਡ ਵਿਖੇ ਯਾਦ ਕੀਤਾ ਜਾ ਰਿਹਾ। ਭਿੱਖੀਵਿੰਡ ਦੀ ਦਾਣਾ ਮੰਡੀ 'ਚ 23 ਮਾਰਚ ਦੇ ਸ਼ਹੀਦ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਣਾਂ ਦੀ ਲਾਸਾਨੀ ਕੁਰਬਾਨੀ ਨੂੰ ਯਾਦ ਕਰ ਰਹੇ ਹਾਂ। ਅੱਜ ਭਿੱਖੀਵਿੰਡ ਦੀ ਦਾਣਾ ਮੰਡੀ 'ਚ ਅਸੀਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ (ਆਰਐਮਪੀਆਈ) ਦੀ ਤਹਿਸੀਲ ਕਮੇਟੀ ਭਿੱਖੀਵਿੰਡ ਵੱਲੋਂ ਅੱਜ ਇਹ ਪ੍ਰੋਗਰਾਮ ਕੀਤਾ ਗਿਆ ਕਿ ਭਗਤ ਸਿੰਘ ਦਾ ਜਿਹੜਾ ਸੁਪਨਾ ਸੀ, ਮੇਰੇ ਦੇਸ਼ ਅੰਦਰ ਕੋਈ ਭੁੱਖਾ ਨਾ ਰਵੇ, ਕੋਈ ਨਸ਼ੇ ਦੇ ਸੌਦਾਗਰਾਂ ਦੇ ਜਕੜ 'ਚ ਨਾ ਆਵੇ, ਪਰ ਐਨ ਉਹਨਾਂ ਦੇ ਉਲਟ ਸਮਾਜ ਸਿਰਜਿਆ ਜਾ ਰਿਹਾ। ਅਸੀਂ ਪੰਜਾਬ ਅੰਦਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਇਹ ਵਾਅਦਾ ਕਰਕੇ ਆਈ ਸੀ ਪੰਜਾਬ ਦੇ ਲੋਕਾਂ ਨਾਲ ਕਿ ਪੰਜਾਬ ਅੰਦਰ ਲੋਕੋ ਵੋਟਾਂ ਪਾ ਦਿਓ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਹੋਇਆ, ਸਰਕਾਰ ਹੋਂਦ ਚ ਆਈ, ਪੰਜਾਬ ਅੰਦਰੋਂ ਨਸ਼ਾ ਮੁਕੰਮਲ ਤੌਰ ਤੇ ਖਤਮ ਕਰ ਦੇਣਾ। ਪਰ ਮੈਂ ਜ਼ਿੰਮੇਵਾਰੀ ਨਾਲ ਅੱਜ ਦੇ ਇਸ ਸ਼ਹੀਦੀ ਦਿਨ ਤੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾਂ ਦੇ ਸ਼ਹੀਦੀ ਦਿਨ ਤੇ ਅਹਿਦ ਕਰ ਰਿਹਾ ਕਿ ਪੰਜਾਬ ਅੰਦਰ ਪਹਿਲਾਂ ਨਾਲੋਂ ਚਾਰ ਗੁਣਾ ਵੱਧ ਨਸ਼ਾ ਹੋਇਆ। ਅੱਜ ਪਹਿਲਾਂ ਜਿੱਦਾਂ ਕਾਂਗਰਸ ਦੇ ਰਾਜ ਦੇ ਦਰਮਿਆਨ, ਅਕਾਲੀ ਦਲ ਦੇ ਰਾਜ ਦੇ ਦਰਮਿਆਨ ਲੋਕਾਂ ਦੇ ਪੁੱਤ ਮੌਤ ਦੇ ਮੂੰਹ 'ਚ ਜਾ ਰਹੇ ਸੀ, ਅੱਜ ਉਹ ਤੋਂ ਚਾਰ ਗੁਣਾ ਵੱਧ ਨਸ਼ਾ ਆ। ਲਗਾਤਾਰ ਲੋਕਾਂ ਦੇ ਪੁੱਤ ਅੱਜ ਵੀ ਮੌਤ ਦੇ ਮੂੰਹ 'ਚ ਜਾ ਰਿਹਾ। ਜਿਹੜੀ ਪੰਜਾਬ ਦੀ ਸਰਕਾਰ ਨੇ ਆ ਆਪਰੇਸ਼ਨ ਚਲਾਇਆ ਕਿ ਨਸ਼ੇ ਦੇ ਸੌਦਾਗਰਾਂ ਦੀਆਂ ਬਿਲਡਿੰਗਾਂ ਬੁਲਡੋਜ਼ਰ ਲੈ ਕੇ ਢਾਈਆਂ ਜਾਣ। ਅਸੀਂ ਚਾਹੁੰਦੇ ਹਾਂ ਕਿ ਨਸ਼ੇ ਦੇ ਸੌਦਾਗਰਾਂ ਦੀਆਂ ਬਿਲਡਿੰਗਾਂ ਢਾਈਆਂ ਜਾਣ, ਪਰ ਇਸ ਆਪਰੇਸ਼ਨ ਦੇ ਨਾਂ ਦੇ ਥੱਲੇ ਮਜ਼ਦੂਰਾਂ ਦੇ ਪੁੱਤ ਨੂੰ ਫੜਿਆ ਜਾ ਰਿਹਾ, ਜਿਹੜੇ ਪਿਛਲੇ ਸਮੇਂ ਦਰਮਿਆਨ ਕਿਸੇ ਦਾ ਗਲਤ ਸੰਗਤ 'ਚ ਪੁੱਤ ਪੈ ਗਿਆ। ਜੇ ਹੁਣ ਉਹ ਤੇ ਪਹਿਲਾਂ ਪਰਚੇ ਆ ਤੇ ਜੇ ਹੁਣ ਉਹ ਚੰਗੇ ਕੰਮ ਲੱਗਾ ਤੇ ਹੁਣ ਉਧਰ ਨੂੰ ਤੁਰਨ ਨਹੀਂ ਦਿੱਤਾ ਜਾ ਰਿਹਾ। ਹੁਣ ਘਰਾਂ ਤੋਂ ਫੇਰ ਫੜ ਫੜ ਕੇ ਆਪਦੇ ਕੋਲੋਂ ਕਿਸੇ ਦੇ 50 ਗ੍ਰਾਮ, ਕਿਸੇ ਦੇ 10 ਗ੍ਰਾਮ, ਕਿਸੇ ਦੇ 5 ਗ੍ਰਾਮ ਇਹ ਸਮੈਕ ਪਾਈ ਜਾ ਰਹੀ, ਇਹ ਨਜਾਇਜ਼ ਕੀਤੀ ਜਾ ਰਹੀ। ਅਸੀਂ ਅੱਜ ਵੀ ਪ੍ਰਸ਼ਾਸਨ ਨੂੰ ਕਹਿੰਦੇ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਪੰਜਾਬ ਦੇ ਸੀਐਮ ਨੂੰ ਕਿ ਲੋਕਾਂ ਨਾਲ ਨਜਾਇਜ਼ ਨਾ ਕਰੋ। ਨਸ਼ੇ ਦੇ ਸੌਦਾਗਰ ਆ ਜਿਹੜੇ, ਉਹਨਾਂ ਨੂੰ ਫੜ ਕੇ ਉਹਨਾਂ ਦੀਆਂ ਜਾਇਦਾਦਾਂ ਬਰੀਜ਼ ਕਰੋ, ਪਰ ਜੇ ਕਿਸੇ ਦਾ ਮਜ਼ਦੂਰਾਂ ਦਾ, ਕਿਸਾਨਾਂ ਦਾ ਪੁੱਤ ਲੀਹ ਤੋਂ ਲੱਥ ਕੇ ਉਸ ਸਮੇਂ ਗਲਤ ਸੰਗਤ 'ਚ ਚਲ ਗਿਆ, ਅੱਜ ਉਧਰੋਂ ਮੁੱਖ ਮੋੜਨਾ ਚਾਹੁੰਦਾ, ਪਰ ਉਹਨੂੰ ਇੱਧਰ ਨੂੰ ਨਾ ਧੱਕਿਆ ਜਾਵੇ। ਪਰ ਪੁਲਿਸ ਪ੍ਰਸ਼ਾਸਨ ਇੱਧਰ ਨੂੰ ਧੱਕ ਰਿਹਾ। ਪਰ ਆਉਣ ਵਾਲੇ ਸਮੇਂ 'ਚ ਅੱਜ ਅਸੀਂ ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਉਹ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਸਜਦਾ ਕਰਨ ਆਏ ਆ, ਅੱਜ ਇਕੱਠ ਕੀਤਾ, ਉਹਨਾਂ ਨੂੰ ਯਾਦ ਕੀਤਾ ਕਿਸਾਨਾਂ ਮਜ਼ਦੂਰਾਂ ਨੇ। ਅਸੀਂ ਆਉਣ ਵਾਲੇ ਸਮੇਂ 'ਚ ਜੇ ਇਹੋ ਹੀ ਵਰਤਾਰਾ ਪੰਜਾਬ ਦੇ ਹਾਕਮਾਂ ਦਾ ਰਿਹਾ ਤਾਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਊਗਾ।